ਨਾਲ ਬਾਈ ਬਲਜੀਤ ਜੀ ਮੌਜੂਦ ਨੇ। ਸੋ ਬਾਈ ਜੀ, ਇੱਕ ਨਾ ਵੱਡਾ ਸਵਾਲ ਖੜਾ ਹੁੰਦਾ, ਜਿਵੇਂ ਅਕਸਰ ਤੁਸੀਂ ਦੇਸ਼ ਵਿਦੇਸ਼ਾਂ ਦੇ ਵਿੱਚ ਘੁੰਮਦੇ ਰਹਿੰਦੇ ਹੋ, ਤੁਹਾਡੇ ਵਾਈਫ ਵੀ ਮੇਰੇ ਖਿਆਲ ਬਾਹਰ ਤੋਂ ਹੀ ਨੇ, ਹਨਾ ਜੀ?
ਹਾਂਜੀ ਹਾਂਜੀ, ਸਿਟੀਜ਼ਨ।
ਸੋ ਇੰਡੀਆ ਦੀ ਡੈਮੋਕ੍ਰੇਸੀ ਤੇ ਬਾਹਰ ਦੀ ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਾਈ ਜੀ, ਲੋਕਤੰਤਰ ਵੈਸੇ ਇੱਕ ਬੜੀ ਚੰਗੀ ਚੀਜ਼ ਹੈ ਜੇ ਆਪਾਂ ਦੇਖੀਏ, ਪਰ ਜੇ ਆਪਾਂ ਕੰਪੈਰੀਜ਼ਨ ਕਰੀਏ ਇਹਦਾ ਬਾਹਰ ਦੇ ਬਾਹਰ ਦੀ ਕੰਟਰੀਆਂ ਦੇ ਨਾਲ, ਕੁਝ ਕੰਟਰੀਆਂ 'ਚ ਲੋਕਤੰਤਰ ਦਾ ਮਤਲਬ ਕੁਝ ਬਹੁਤ ਹੀ ਅਲੱਗ ਹੈ।
ਜੀ ਜੀ
ਜੇ ਉਸ ਹਿਸਾਬ ਨਾਲ ਆਪਾਂ ਕੰਪੇਅਰ ਕਰੀਏ ਤਾਂ ਇੰਡੀਆ 'ਚ ਲੋਕਤੰਤਰ ਮੈਨੂੰ ਲੱਗਦਾ ਅੱਧਾ ਕੁ ਹੈ, ਪੂਰਾ ਲੋਕਤੰਤਰ ਨਹੀਂ ਇੱਥੇ ਹੈਗਾ।
ਜੀ ਅੱਧਾ ਕੁ ਹੈ ਜੀ।
ਠੀਕ ਹੈ ਜੀ, ਜਿੱਦਾਂ ਹੁਣ ਤੁਸੀਂ ਲੋਕਤੰਤਰ 'ਚ ਲਾਓ, ਬੰਦਾ ਕੋਈ ਵੀ ਆਵਾਜ਼ ਉਠਾਉਂਦਾ ਹੈ, ਉਹਨੂੰ ਸੁਣਿਆ ਨਹੀਂ ਜਾਂਦਾ ਹੈਗਾ, ਉਹਦਾ ਕੋਈ ਤਰੀਕਾ ਨਹੀਂ ਹੈਗਾ।
ਸੁਣਿਆ ਨਹੀਂ ਜਾਂਦਾ ਜੀ।
ਤੇ ਆਪਾਂ ਇੱਕ ਵਾਰੀ ਵੋਟ ਪਾ ਕੇ ਇੱਕ ਬੰਦੇ ਨੂੰ ਬਣਾਤਾ, ਹੁਣ ਉਹ ਕੰਮ ਕਰੇ ਨਾ ਕਰੇ, ਇਹਦੇ ਤੇ ਫਿਰ ਦੁਬਾਰਾ ਸਵਾਲ ਕਰਨਾ ਬੜਾ ਮੁਸ਼ਕਿਲ ਹੈ।
ਕਰੇ ਨਾ ਕਰੇ, ਬੜਾ ਮੁਸ਼ਕਲ ਹੋ ਜਾਂਦਾ ਹੈ।
ਤੇ ਆਪਾਂ ਜੇ ਹੁਣ ਤੁਹਾਡੇ ਹਿਸਾਬ ਨਾਲ ਆਪਾਂ ਬਾਹਰ ਦੇ ਹਿਸਾਬ ਨਾਲ ਕੰਪੇਅਰ ਕਰੀਏ ਕਿਸੇ ਕੰਟਰੀ ਨਾਲ, ਮੈਂ ਤੁਹਾਡਾ ਇੱਕ ਸਵਿਟਜ਼ਰਲੈਂਡ ਨਾਲ ਛੋਟਾ ਜਿਹਾ ਕੰਪੈਰੀਜ਼ਨ ਕਰ ਸਕਦਾ ਹਾਂ।
ਪਰ ਉੱਥੇ ਉੱਥੇ ਜਿਵੇਂ ਹੁਣ ਉਰੇ ਦਾ ਜੀ, ਜਿਵੇਂ ਕਹਿ ਲਓ ਵੀ ਵੋਟਾਂ VOTING machine ਦੇ ਅ, ਜ਼ਰੀਏ ਹੁੰਦੀਆਂ ਜੀ, ਅੱਜ ਵੋਟਾਂ ਪੁਰਾਣੇ ਢੰਗ ਦੇ ਨਾਲ ਜਿਵੇਂ ਹੋ ਰਹੀਆਂ ਇੱਥੇ, ਬਾਹਰ ਵੋਟਾਂ ਦਾ ਤੁਹਾਨੂੰ ਪਤਾ ਹੈ ਜੀ ਕਿਵੇਂ ਹੁੰਦੀਆਂ, ਕੀ ਹਿਸਾਬ ਹੈ ਜੀ ਬਾਹਰ?
ਕਈ ਕੰਟਰੀਆਂ 'ਚ ਨਾ ਜੀ ਇਹ ਪਹਿਲਾਂ ਮਸ਼ੀਨਾਂ ਆਈਆਂ ਸੀਗੀਆਂ, ਪਰ ਉਹ ਤੋਂ ਬਾਅਦ ਮਸ਼ੀਨਾਂ ਨੂੰ ਕਈ ਦੇਸ਼ਾਂ ਨੇ ਨਕਾਰਤਾ, ਬੈਨ ਕਰਤਾ ਜੀ।
ਅੱਛਾ, ਬੈਨ ਕਰਤਾ ਜੀ।
ਤੇ ਜਿੱਦਾਂ ਅੱਜ ਇਹ ਆਪਣਾ ਬੈਲਟ ਪੇਪਰ ਦੇ ਹਿਸਾਬ ਨਾਲ ਹੋ ਰਹੀ ਹੈ, ਇਹਨੂੰ ਜ਼ਿਆਦਾ ਇੱਕ ਵਧੀਆ ਤਰੀਕਾ ਮੰਨਿਆ ਜਾਂਦਾ ਹੈ।
ਜੀ ਜੀ
ਤੇ ਇੰਡੀਆ 'ਚ ਵੀ ਇਹੀ ਜੋ ਲੋਕਾਂ ਦੀ ਮੰਗ ਹੈ।
ਹੂੰ
ਹੁਣ ਵੀ ਅੱਜ ਲਾ ਲਓ ਤੁਸੀਂ ਵੋਟ ਚੋਰ ਦਾ ਅੱਜ ਬੜੀ ਰੈਲੀ ਹੋ ਰਹੀ ਹੈ ਦਿੱਲੀ 'ਚ।
ਰੈਲੀ ਹੋ ਰਹੀ ਹੈ, ਜਿਵੇਂ ਰਾਹੁਲ ਗਾਂਧੀ ਜੀ ਅਕਸਰ ਆਪਣੇ ਉਹਦੇ 'ਚ ਕਹਿੰਦੇ ਹੀ ਹੈ ਜੀ ਵੀ ਵੋ- ਵੋਟ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੋਇਆ ਜੀ।
ਬਿਲਕੁਲ ਜੀ, ਬਿਲਕੁਲ, ਰਾਹੁਲ ਗਾਂਧੀ ਜੀ ਨੇ ਬਿਲਕੁਲ ਜੀ ਮਾਮਲਾ ਹੈ ਜੀ ਇਹ। ਬਿਲਕੁਲ ਜੀ, ਰਾਹੁਲ ਗਾਂਧੀ ਜੀ ਨੇ ਬੜਾ ਇਹਨੂੰ ਚੰਗੇ ਤਰੀਕੇ ਨਾਲ ਚੱਕਿਆ ਹੈ। ਤੇ ਦੇਖੋ, ਜਦੋਂ ਡੈਮੋਕ੍ਰੇਸੀ ਹੈ, ਲੋਕਾਂ ਦਾ ਰਾਜ ਹੈ, ਮਤਲਬ ਜਦ ਲੋਕਾਂ ਦਾ ਰਾਜ ਹੈ, ਜਦ ਲੋਕ ਹੀ ਚਾਹੁੰਦੇ ਆ ਕਿ ਬੈਲਟ ਪੇਪਰ ਨਾਲ ਕਰਾ ਲਓ, ਤਾਂ ਕਿਸੇ ਨੂੰ ਕੀ ਦਿੱਕਤ ਹੈ?
ਹੂੰ ਜੀ ਜੀ ਪਰ ਹੂੰ, ਜੀ ਜੀ
ਜਾਂ ਤਾਂ ਦੇਖੋ ਚੋਰ ਹੈ ਕੋਈ, ਜਾਂ ਫਿਰ ਗੜਬੜ ਹੈ, ਕੁਛ ਨਾ ਕੁਛ ਤਾਂ ਹੈ।
ਜਾਂ ਗੜਬੜ ਹੈ ਕਿਤੇ ਨਾ। ਜੀ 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 ਸੋ ਜਿਵੇਂ ਅਹ, ਹੁਣ ਬਲਾਕ ਸੰਮਤੀ ਦੀ ਚੋਣਾਂ ਚੱਲ ਰਹੀਆਂ ਹੈ ਜੀ, ਜੇਕਰ ਆਪਾਂ ਗੱਲ ਕਰੀਏ ਇਸ ਵਾਰ ਲੋਕਾਂ 'ਚ ਤੁਹਾਨੂੰ ਕਿਤੇ ਲੱਗਿਆ ਵੀ ਉਤਸ਼ਾਹ ਉਨਾ ਕੁ ਦੇਖਣ ਨੂੰ ਨਹੀਂ ਮਿਲਿਆ ਜਿੰਨਾ ਕੁ ਹੋਣਾ ਚਾਹੀਦਾ ਜੀ?
ਬਹੁਤ ਘੱਟ ਉਤਸ਼ਾਹ ਹੈ ਜੀ। ਤੇ ਅਸਲੀਅਤ 'ਚ ਦੇਖੋ, ਮੇਰੇ ਮਦਰ ਵੀ ਪਿੱਛੇ ਬਲਾਕ ਸੰਮਤੀ ਮੈਂਬਰ ਰਹੇ ਹੈ ਇੱਥੇ।
ਜੀ।
ਲੋਕਾਂ ਦੇ ਮਨ 'ਚ ਇੱਕ ਧਾਰਨਾ ਬਣੀ ਹੋਈ ਹੈ ਵੀ ਬਲਾਕ ਸੰਮਤੀ ਦੇ ਜੋ ਇਲੈਕਸ਼ਨ ਹੁੰਦੇ ਆ, ਜ਼ਿਲ੍ਹਾ ਪ੍ਰੀਸ਼ਦ ਦੇ, ਇਹਨਾਂ ਦਾ ਕੰਮ ਨਹੀਂ ਕੋਈ ਹੁੰਦਾ, ਜਦਕਿ ਐਕਚੁਅਲੀ ਦੇਖਿਆ ਜਾਏ ਇਹਨਾਂ ਦਾ ਕੰਮ ਹੁੰਦਾ ਹੈ, ਪਰ ਇੰਨਾ ਉਹਨੂੰ ਇੰਪੋਰਟੈਂਸ ਨਹੀਂ ਦੇਈ ਗਈ।
ਜੀ ਕੰਮ ਨਹੀਂ ਹੁੰਦਾ ਜੀ। ਜੀ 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 ਜੀ
ਠੀਕ ਹੈ ਜੀ। ਤੇ ਦੂਜੀ ਗੱਲ ਹੈ, ਸਰਕਾਰ ਨੂੰ ਵੀ ਜਦੋਂ ਇਹਨਾਂ ਨੂੰ ਇਲੈਕਸ਼ਨ ਕਰਾਉਣੀ ਹੈ ਤਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਕੁਝ ਪਾਵਰਾਂ ਵਧਾਉਣੀਆਂ ਚਾਹੀਦੀਆਂ, ਜਿਹਦੇ ਕਰਕੇ ਕਿ ਲੋਕ ਇਹਦੇ ਦਿਲਚਸਪੀ ਲੈਣ।
ਵਧਾਉਣੀਆਂ ਚ
ਅੱਜ ਤੁਸੀਂ ਦੇਖ ਲਓ, ਹੁਣ ਮਤਲਬ ਖਾਲੀ ਪਏ ਆ ਜੀ, ਬਿਲਕੁਲ ਖਾਲੀ ਪਏ ਆ।
ਬੂਥ ਖਾਲੀ ਪਏ, ਮੈਂ ਉਹੀ ਦੇਖ ਰਿਹਾ ਸੀ।
ਹੁਣ ਮੈਂ ਵੋਟ ਪਾ ਕੇ ਉਹ ਆਇਆ ਜੀ ਹਲੇ ਹੁਣੇ, ਠੀਕ ਹੈ ਜੀ, ਤੇ ਖਾਲੀ ਆ ਉੱਥੇ ਮੈਂ ਇਕੱਲਾ ਹੀ ਸੀਗਾ।
ਜੀ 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 ਇਕੱਲਾ ਹੀ ਸੀ ਜੀ, ਠੀਕ ਹੈ ਜੀ।
ਠੀਕ ਹੈ ਜੀ, ਤਾਂ ਮੈਨੂੰ ਲੱਗਦਾ ਤੀਹ ਚਾਲੀ ਪਰਸੈਂਟ ਕੁਝ VOTING ਹੋਊਗੀ ਮੈਨੂੰ ਲੱਗਦਾ।
ਫਿਰ ਮ ਜਿਹੜਾ ਇੱਕ ਨਾ ਮਾਮਲਾ ਬਲਜੀਤ ਜੀ ਹੋਰ ਵੀ ਸਾਹਮਣੇ ਆਇਆ ਜੀ, ਕਹਿੰਦੇ ਵੀ ਜਿਹੜੀ ਨਵੇਂ ਵੋਟਰ VOTING ਜਿਨ੍ਹਾਂ ਦੀ ਨਵੀਂ ਬਣੀ ਹੋਈ ਉਹ ਸੂਚੀ 'ਚ ਐਡ ਨਹੀਂ ਕਰਿਆ ਜੀ। ਇਹਦਾ ਤੁਹਾਨੂੰ ਕੀ ਲੱਗਦਾ ਵੀ ਇਹ ਕੀ ਕਾਰਨ ਹੋ ਸਕਦਾ ਹੈ? ਵੀ ਹਾਲਾਂਕਿ ਤਾਂ ਜੀ ਜੇ ਹੁਣ ਕਿਤੇ ਆਪਾਂ ਗੱਲ ਕਰੀਏ ਨਾ, ਕੋਈ ਬੰਦਾ ਮਾੜੀ ਜੀ ਰੈੱਡ ਲਾਈਟ ਜੰਪ ਕਰ ਲਏ ਉਹਦਾ ਠਾਹ ਦੇ ਕੇ ਚਲਾਨ ਹੋ ਜਾਂਦਾ ਏ, ਪਰ ਇਹ ਐਡੀ ਵੱਡੀ ਗੱਲ ਹੈ ਜੀ ਵੀ ਵੋਟਰਾਂ ਦੀ ਸੂਚੀ ਹੈ ਜਿਹੜੀ ਉਹ ਵੋਟਰ ਲਿਸਟ 'ਚ ਨਹੀਂ ਹੈ ਜੀ।
ਇਹਦੇ ਬਾਰੇ ਵੈਸੇ ਦੇਖੋ ਮੈਨੂੰ ਆਫੀਸ਼ੀਅਲੀ ਤਾਂ ਜਾਣਕਾਰੀ ਕੁਝ ਹੈਗੀ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਪਰ ਜੇ ਇਹ ਇਦਾਂ ਦੀ ਗੱਲ ਹੈ ਤਾਂ ਬੜੀ ਗਲਤ ਗੱਲ ਹੈ, ਕਿਉਂਕਿ ਇੱਕ ਦੇਖੋ ਲੋਕਤੰਤਰ ਦੇ ਸਭ ਤੋਂ ਬੜਾ ਹਥਿਆਰ ਬੰਦੇ ਕੋਲ ਵੋਟ ਹੀ ਹੈ।
ਹਾਂਜੀ ਜੀ, ਵੋਟ ਹੀ ਹੈ।
ਜੇ ਉਹੀ ਨਾ ਪਾਉਣ ਦਾ ਮੌਕਾ ਮਿਲੇ ਤਾਂ ਬੜੀ ਗਲਤ ਗੱਲ ਹੈ, ਇਹ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜੀ।
ਜੀ ਜੀ, ਗਲਤ ਗੱਲ ਹੈ ਜੀ। ਜੀ ਦੇ ਸੋਚਣਾ
ਤੇ ਇੱਕ ਤੁਸੀਂ ਥੋੜੀ ਜਿਹੀ ਗੱਲ ਕਰੀ ਸੀਗੀ, ਜੇ ਆਪਾਂ ਬਾਹਰ ਦੀ ਗੱਲ ਕਰੀਏ ਲੋਕਤੰਤਰ ਦਾ, ਵੀ ਆਪਣਾ ਲੋਕਤੰਤਰ ਅੱਧਾ ਕਿਉਂ ਮੰਨਿਆ ਜਾਂਦਾ ਹੈ?
ਜੀ। ਹਾਂਜੀ
ਆਪਣੇ ਇੱਥੇ ਇੱਕ ਵਾਰ ਵੋਟ ਪਾ ਕੇ ਨਾ ਆਪਾਂ ਉਹਨਾਂ ਨੂੰ ਪੰਜ ਸਾਲ ਵਾਸਤੇ ਰਾਈਟ ਦੇ ਦਿੰਦੇ ਆ, ਤੇ ਉਹ ਤੋਂ ਬਾਅਦ ਉਹ ਸਾਨੂੰ ਪੁੱਛਦੇ ਵੀ ਨਹੀਂ ਹੈਗੇ,
ਜੀ, ਵੈਸੇ ਪੁੱਛਦੇ ਨਹੀਂ, ਪਰ ਮੈਂ ਇੱਕ ਦੇਖਿਆ ਜੀ, ਲੋਕੀ ਸਵਾਲ ਵੀ ਨਹੀਂ ਕਰਦੇ ਜੀ।
ਲੋਕੀ ਸਵਾਲ ਵੀ ਨਹੀਂ ਕਰਦੇ। ਪਰ ਜੀ
ਲੋਕੀ ਲੋਕਾਂ ਨੂੰ ਸਵਾਲ ਕਰਨਾ ਬਣਦਾ ਜੀ। ਕੋਈ ਵੀ ਤੁਸੀਂ ਨੁਮਾਇੰਦਾ ਚੁਣਦੇ ਆ ਜੀ, ਮੈਂ ਪਰਸਨਲੀ ਵੀ ਲੋਕਾਂ ਨੂੰ ਕਹੂੰ ਤੁਸੀਂ ਉਹਨਾਂ ਨੂੰ ਸਵਾਲ ਪੁੱਛੋ ਵੀ ਭਾਈ ਤੈਨੂੰ ਅਸੀਂ ਪੰਜ ਸਾਲ ਵਾਸਤੇ ਵੋਟ ਪਾ ਕੇ ਤੈਨੂੰ ਬਣਾਇਆ, ਚਾਹੇ ਕੋਈ ਮੰਤਰੀ ਹੈ ਚਾਹੇ ਕੋਈ ਸਰਪੰਚ ਹੈ, ਪਰ ਲੋਕ ਸਵਾਲ ਨਹੀਂ ਪੁੱਛਦੇ। ਵੱਡੀ ਕਮੀ ਮੈਨੂੰ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ।
ਬਾਈ ਜੀ ਆਪਣੇ ਇੱਥੇ ਜਦੋਂ ਕੋਈ ਵੀ ਲੀਡਰ ਬਣਦਾ ਹੈ, ਠੀਕ ਹੈ ਜੀ, ਉਹਨਾਂ ਦੇ ਨੇੜੇ ਜਾਣਾ ਹੀ ਬੜਾ ਮੁਸ਼ਕਲ ਹੋ ਜਾਂਦਾ। ਇੰਨੀ ਕੁ ਸਿਕਿਉਰਟੀਆਂ ਹੁੰਦੀਆਂ ਹੈ, ਠੀਕ ਹੈ ਜੀ, ਤੁਹਾਨੂੰ ਡੰਡੇ ਪਹਿਲਾਂ ਉਹਨਾਂ ਤੋਂ ਖਾਣੇ ਪਊਗੇ, ਸਵਾਲ ਤੱਕ ਤਾਂ ਤਾਂ ਪਹੁੰਚ ਹੁੰਦਾ ਜੀ। ਇਹ ਸਾਡੇ ਸਾਰੇ ਦੇਸ਼ 'ਚ ਹੀ ਦਿੱਕਤ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਉਹੀ ਗੱਲ ਮੈਂ ਤੁਹਾਨੂੰ ਦੁਬਾਰੇ ਦੱਸ ਰਿਹਾ, ਲੋਕਤੰਤਰ 'ਚ ਸਵਿਟਜ਼ਰਲੈਂਡ ਦਾ ਲੋਕਤੰਤਰ ਹੈ, ਉੱਥੇ ਉਹ ਇੱਕ ਵਾਰੀ ਵੋਟ ਪਾਉਂਗੇ ਪਹਿਲਾਂ, ਉਹ ਤੋਂ ਬਾਅਦ ਜਦ ਸਰਕਾਰ ਨੇ ਕੋਈ ਬੜਾ ਡਿਸੀਜਨ ਲੈਣਾ ਹੈ, ਲਾ ਲਓ ਇੱਕ ਉਹਨਾਂ ਨੇ ਨੈਸ਼ਨਲ ਹਾਈਵੇ ਕੱਢਣਾ ਹੈ ਨਵਾਂ ਜੀ, ਉਹਦੇ ਵਾਸਤੇ ਫੇਰ ਦੁਬਾਰੇ ਤੋਂ VOTING ਹੋਊਗੀ ਉੱਥੇ।
ਜੀ ਜੀ, ਅੱਛਾ।
ਜੇ ਲੋਕਾਂ ਨੇ ਉਹਦੇ ਹੱਕ 'ਚ ਵੋਟਾਂ ਪਾਈਆਂ ਤਾਂ ਹਾਈਵੇ ਬਣੂਗਾ, ਨਹੀਂ ਤਾਂ ਨਹੀਂ ਬਣੂਗਾ। ਕੋਈ ਵੀ ਵੱਡਾ ਡਿਸੀਜਨ ਲੈਣਾ ਹੈ ਤਾਂ ਲੋਕਾਂ ਦੀ ਦੁਬਾਰੇ ਫੇਰ ਉਹਨਾਂ ਤੋਂ VOTING system ਦੇ ਤਰੀਕੇ ਨਾਲ ਹੁੰਦਾ ਹੈ। ਤੇ ਉਹ VOTING system ਇੱਦਾਂ ਨਹੀਂ ਹੁੰਦਾ ਹੈਗਾ ਜਿੱਦਾਂ ਇੰਨਾ ਖਰਚਾ ਕਰਕੇ ਲੋਕਾਂ ਦੇ ਘਰੇ ਘਰੇ ਸਰਕਾਰੀ।
ਜੀ ਜੀ
ਦੇਖੋ ਇੱਕ ਗੱਲ ਸਮਝੋ ਬਾਈ ਜੀ, ਆਪਣੇ ਦੇਸ਼ 'ਚ ਕਿੰਨੇ ਕੁ ਸਰਕਾਰੀ ਅਫਸਰ ਹੈ, ਕਿੰਨੇ ਕੁ ਸਰਕਾਰੀ ਨੌਕਰੀਆਂ ਦੇ ਬੰਦੇ ਲੱਗੇ ਹੋਏ ਹੈ, ਤੇ ਕਦੇ ਵੀ ਲੋਕਾਂ ਦੀ ਰਾਏ ਲੈਣੀ ਦਿੱਕਤ ਨਹੀਂ ਹੁੰਦੀ ਹੈਗੀ, ਕਿਸੇ ਦੀ ਵੀ ਡਿਊਟੀ ਲਾ ਦਿਓ ਤੁਸੀਂ।
ਜੀ, ਹਾਂਜੀ,
ਪਰ ਇੱਥੇ ਕਿਆ ਹੁੰਦਾ ਹੈ ਵੀ ਆਪਾਂ ਇੱਕ ਵਾਰੀ ਚੁਣਨਾ ਜੀ, ਉਹ ਤੋਂ ਬਾਅਦ ਚਾਹੇ ਸਹੀ ਚੁਣਿਆ ਗਿਆ ਚਾਹੇ ਗਲਤ, ਉਹਨੇ ਪੰਜ ਸਾਲ ਆਪਣੀ ਮਰਜ਼ੀ ਨਾਲ ਡਿਸੀਜਨ ਲੈਣਾ ਹੈ, ਜੋ ਕਿ ਗਲਤ ਹੈ।
ਗਲਤ। ਜੀ ਜੀ, ਇਸੇ ਕਰਕੇ ਮੇਰੇ ਖਿਆਲ ਵੀ ਕਹਿ ਲਓ ਵੀ ਕਿਤੇ ਨਾ ਕਿਤੇ ਵਿਕਾਸ ਦੇ ਨਾਂ ਤੇ ਅਜਾਂ ਤੱਕ ਮੈਨੂੰ ਲੱਗਦਾ ਏ ਵੀ ਗਲੀਆਂ ਨਾਲੀਆਂ ਚ ਉਲਝ ਕੇ ਰਹਿ ਗਏ ਜੀ।
ਇਹੀ ਨਹੀਂ, ਕਿੰਨੇ ਸਾਲ ਹੋ ਗਏ ਜੀ ਆਜ਼ਾਦੀ ਨੂੰ।
ਕਿੰਨੇ ਵੀ ਮੈਂ ਸੋਚਦਾ ਜੀ, ਜਿਵੇਂ ਆਪਾਂ ਚਲੋ ਆਪਾਂ ਗੱਲ ਕਰਦੇ ਹਾਂ ਜੀ, ਵੀ ਆਪਾਂ ਨਾ ਦੇਖਿਆ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀਗਾ ਜੀ, ਪਰ ਜੇਕਰ ਆਪਾਂ ਵਿਕਾਸ ਦੇ ਨਾਂ ਦੀ ਗੱਲ ਕਰੀਏ, ਵਿਕਾਸ ਉਸ ਤਰ੍ਹਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਜੀ ਕਿਤੇ। ਜੇਕਰ ਕਿਸੇ ਨੂੰ ਲੱਗਦਾ ਹੋਵੇ, ਮੈਂ ਕਹਿੰਦਾ ਲਾਈਵ ਆ ਜਾਓ ਜੀ, ਔਨ ਕੈਮਰਾ ਮੇਰੇ ਚਾਰ ਗੱਲਾਂ ਤੇ ਜਵਾਬ ਦੇ ਦੇਵੇ ਵੀ ਗਲੀਆਂ ਨਾਲੀਆਂ 'ਚ ਉਲਝ ਕੇ ਰਹਿ ਗਏ।
ਇਹ ਤੇ ਅੱਛਾ ਜੀ, ਉਹਨਾਂ 'ਚ ਇਹਨਾਂ 'ਚ ਉਲਝੇ ਹੋਏ। ਅੱਛਾ ਜੀ, ਦੂਜੀ ਗੱਲ ਵੀਰ ਜੀ ਇਹ ਹੈ, ਜੇ ਆਪਾਂ ਇਸ ਹਿਸਾਬ ਨਾਲ ਤਾਂ ਕੰਪੈਰੀਜ਼ਨ ਕਰੀਏ ਨਾ, ਤਾਂ ਡੈਮੋਕ੍ਰੇਸੀ ਵੀ ਮੈਨੂੰ ਲੱਗਦਾ ਵੀ ਸਹੀ ਨਹੀਂ ਹੈਗੀ ਜੇ ਆਪਾਂ ਦੇਖੀਏ, ਕਿਉਂਕਿ ਜੇ ਆਪਾਂ ਹੁਣ ਅਰਬ ਦੀ ਕੰਟਰੀਆਂ ਨੂੰ ਦੇਖੀਏ, ਉੱਥੇ ਰਾਜੇ ਦਾ ਰਾਜ ਹੈ ਲਾ ਲਓ, ਉੱਥੇ ਸ਼ੇਖ ਹੈ, ਉਹਨਾਂ ਨੇ ਦੇਖੋ ਉੱਥੇ ਰੇਗਿਸਤਾਨ 'ਚ ਕੰਟਰੀਆਂ ਨੂੰ ਕਿੰਨਾ ਡਿਵੈਲਪ ਕਰਤਾ।
ਜੀ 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 ਜੀ
ਅਸੀਂ ਇੱਥੇ ਦੁਨੀਆ ਦੀ ਜੇ ਆਪਾਂ ਸਰਚ ਮਾਰੀਏ, ਪੰਜਾਬ ਹਰਿਆਣਾ ਇਹ ਧਰਤੀ ਬੈਸਟ ਧਰਤੀ ਹੈ ਦੁਨੀਆ ਦੀ ਨੰਬਰ ਇੱਕ ਤੇ।
ਜੀ ਜੀ ਜੀ
ਤੇ ਆਪਾਂ ਅੱਜ ਤੱਕ ਜੇ ਤੁਸੀਂ ਥੋੜਾ ਜਿਹਾ ਇੱਥੇ ਉਹ ਦਿਖਾ ਦਿਓ, ਆਪਾਂ ਇੰਟਰਵਿਊ ਕਰ ਰਹੇ ਹਾਂ ਜੀ ਇੱਥੇ, ਥੋੜਾ ਜਿਹਾ ਬੈਕ ਕਰਕੇ ਦਿਖਾਇਓ ਜੀ ਕਿੰਨਾ ਕੁ ਕਬਾੜ ਪਿਆ ਹੈ ਜੀ।
ਤੇ ਸਾਡੇ ਦੇਸ਼ 'ਚ ਕਿਆ ਕਿਹਾ ਜਾ ਰਿਹਾ ਹੈ?
ਹਾਂ।
ਸਵੱਛ ਭਾਰਤ ਚੱਲ ਰਿਹਾ।
ਜੀ ਜੀ
ਇੱਥੇ ਸਵੱਛ ਭਾਰਤ ਸਿਰਫ ਨਾਮ ਨਾਮ ਦਾ ਚੱਲਦਾ ਹੈ, ਇੱਥੇ ਸਫਾਈ ਨਹੀਂ ਹੁੰਦੀ ਹੈਗੀ।
ਜੀ ਜੀ ਜੀ
ਇੱਥੇ ਨਦੀਆਂ ਨੂੰ ਪੂਜਿਆ ਜਾਂਦਾ ਤੇ ਸਭ ਤੋਂ ਗੰਦੀ ਨਦੀਆਂ ਇੰਡੀਆ 'ਚ ਹੈ।
ਜੀ ਜੀ
ਬਾਹਰ ਨਦੀਆਂ ਨੂੰ ਪੂਜਿਆ ਨਹੀਂ ਜਾਂਦਾ, ਪਰ ਸਭ ਤੋਂ ਸਾਫ਼ ਨਦੀਆਂ ਉਹ ਲੈ ਰਹੇ ਹੈ।
ਜੀ ਜੀ
ਤੇ ਆਪਾਂ ਤੋਂ ਲਾ ਲਓ ਇੰਨੇ ਸਾਲਾਂ 'ਚ ਆਜ਼ਾਦੀ ਤੋਂ ਬਾਅਦ ਇੱਕ ਸੜਕਾਂ ਤੋਂ ਗੰਦ ਨਹੀਂ ਖਤਮ ਕਰਿਆ ਗਿਆ, ਕਿਆ ਕਰ ਲਾਂਗੇ?
ਜੀ ਜੀ ਜੀ।
ਠੀਕ ਹੈ ਜੀ, ਤਾਂ ਇਹ ਬੜੀ ਸੋਚਣ ਦੀ ਗੱਲ ਹੈ ਕਿ ਲੋਕਤੰਤਰ ਚਾਹੀਦਾ ਕਿ ਰਾਜਤੰਤਰ ਚਾਹੀਦਾ, ਪਰ ਜੋ ਵੀ ਚਾਹੀਦਾ ਇੱਕ ਬੜੇ ਚੰਗੇ ਤਰੀਕੇ ਨਾਲ ਚਾਹੀਦਾ ਹੈ।
ਪਰ ਜੀ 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 ਲੋਕਾਂ ਨੂੰ ਦੇਖਣਾ ਪੈਣਾ।
ਇਹ ਲੋਕਾਂ ਨੂੰ ਦੇਖਣਾ ਪੈਣਾ ਹੈ।
ਸੋ ਦੋਸਤੋ, ਇਹ ਗੱਲ ਬੜੀ ਕਹਿ ਲਓ ਵੀ ਸਮਝਣ ਦੀ ਲੋੜ ਹੈ। ਸੋ ਤੁਹਾਨੂੰ ਬਾਈ ਜੀ ਦੇ ਵਿਚਾਰ ਕਿਵੇਂ ਲੱਗੇ, ਕਮੈਂਟ ਬਾਕਸ ਦੇ ਵਿੱਚ ਬਾਈ ਜੀ ਤੁਸੀਂ ਜ਼ਰੂਰ ਆਪਣੇ ਰਾਏ ਦੇਣਾ ਹੈ। ਸੋ ਤੁਹਾਡਾ ਛੋਟਾ ਵੀਰ Manjinder Singh Mani king T V Punjab ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you so much.